ਇੱਕ ਪੱਤਰਕਾਰ ਵੀਰਾਂ ਨੂੰ ਵੀ ਬੇਨਤੀ ਹੈ ਖਾਸ ਕਰਕੇ ਕਿ ਭਾਈ ਤੁਸੀਂ ਹਰ ਕਿਸੇ ਦੇ ਮੂਹਰੇ ਮਾਈਕ ਲੈ ਕੇ ਖੜ੍ਹੇ ਨਾ ਹੋ ਜਾਇਆ ਕਰੋ, ਠੀਕ ਹੈ ਨਾ। ਅਤੇ ਜੇ ਇਹੋ ਜਿਹਾ ਤੁਹਾਨੂੰ ਪੱਤਰਕਾਰ ਮਿਲਦਾ ਵੀ ਹੈ, ਕੋਈ ਸਵਾਲ ਕਰਦਾ ਵੀ ਹੈ ਤੁਹਾਨੂੰ ਪੱਤਰਕਾਰ ਸ਼ਹੀਦੀ ਜੋੜ ਸ਼ਹੀਦੀ ਇਹਨਾਂ ਦਿਨਾਂ ਦੇ ਵਿੱਚ, ਕਿਉਂਕਿ ਟੀ ਆਰ ਪੀ ਵਾਸਤੇ ਬਹੁਤ ਚੈਨਲ ਜਾਂਦੇ ਹੈ, ਹਰ ਕਿਸੇ ਦੇ ਮਾਈਕ ਮੂੰਹ 'ਤੇ ਲਾ ਦਿੰਦੇ ਨੇ ਕਿ ਲਓ ਜੀ, ਦੱਸੋ ਜੀ, ਆਹ ਕੀ ਹੈ ਜੀ, ਸਿੱਖ ਇਤਿਹਾਸ ਕੀ ਹੈ, ਬੇਸ਼ੱਕ ਉਹਨਾਂ ਨੂੰ ਭਾਵੇਂ ਨਾ ਪਤਾ ਹੋਵੇ, ਠੀਕ ਹੈ। ਇੱਕ ਤਾਂ ਇਹ ਕੰਮ ਪੱਤਰਕਾਰ ਵੀਰਾਂ ਨੂੰ ਬੇਨਤੀ ਹੈ ਕਿ ਤੁਸੀਂ ਮੂੰਹ ਦੇ ਵਿੱਚ ਮਾਈਕ ਨਾ ਪਾਇਆ ਕਰੋ, ਠੀਕ ਹੈ। ਤੁਹਾਡੇ ਵੀ ਸਿਰ 'ਤੇ ਪੱਗਾਂ ਬੰਨ੍ਹੀਆਂ ਹੁੰਦੀਆਂ ਨੇ ਅਤੇ ਤੁਸੀਂ ਆਪਣੇ ਬੰਦਿਆਂ ਦੀ ਆਪ ਬੇਇੱਜ਼ਤੀ ਕਰਾਉਂਦੇ ਹੋ। ਹੁਣ ਜਦੋਂ ਤੁਸੀਂ ਇੱਕੋ ਦਮ ਕੈਮਰਾ ਲੈ ਕੇ ਕਿਸੇ ਬੰਦੇ ਦੇ ਸਾਹਮਣੇ ਜਾਓਗੇ, ਕਈ ਬੰਦੇ ਕੈਮਰਾ।